ਇੱਕ ਰਾਜੇ ਦੇ ਭਾਈ ਸੱਤ ਰਾਣੀਆਂ ਹੁੰਦੀਆਂ ਨੇ। ਸੱਤੇ ਰਾਣੀਆਂ ਦੇ ਕੋਈ ਬੱਚਾ ਨਹੀਂ ਹੁੰਦਾ। ਜਿਹੜੀ ਸਾਰਿਆਂ ਨਾਲੋਂ ਛੋਟੀ ਰਾਣੀ ਹੁੰਦੀ ਹੈ, ਉਹ ਸ਼ਿਵਜੀ ਮਹਾਰਾਜ ਦੀ ਭਗਤੀ ਕਰਦੀ ਹੁੰਦੀ ਹੈ। ਸ਼ਿਵਜੀ ਮਹਾਰਾਜ ਦੀ ਭਗਤੀ ਦੇ ਕਾਰਨ ਉਸਦੇ ਇੱਕ ਬੇਟਾ ਪੈਦਾ ਹੋ ਜਾਂਦਾ ਹੈ। ਤਾਂ ਜਿਹੜੀਆਂ 6 ਰਾਣੀਆਂ ਹੁੰਦੀਆਂ ਨੇ, ਉਹ ਈਰਖਾ ਕਰਨ ਲੱਗ ਜਾਂਦੀਆਂ ਨੇ ਵੀ ਇਹਦੇ ਲਵੇ ਤਾਂ ਮੁੰਡਾ ਹੋ ਗਿਆ, ਸਾਡੇ ਲਵੇ ਕੋਈ ਬੱਚਾ ਨਹੀਂ। ਮਹਾਰਾਜ ਇਹਨੂੰ ਬਹੁਤ ਪਿਆਰ ਕਰਨਗੇ, ਰਾਜ ਮਹਿਲਾਂ ਵਿੱਚ ਇਹਦੀ ਬਹੁਤ ਕਦਰ ਹੋਊਗੀ ਅਤੇ ਸਾਡੀ ਤਾਂ ਕਦਰ ਘੱਟ ਜਾਊਗੀ। ਉਹ 6 ਰਾਣੀਆਂ ਹੁੰਦੀਆਂ ਨੇ ਜਿਹੜੀਆਂ, ਉਹ ਸੋਚਦੀਆਂ ਨੇ ਵੀ ਕਿਉਂ ਨਾ ਆਪਾਂ ਇਹਦੇ ਮੁੰਡੇ ਨੂੰ ਮਰਵਾ ਦਈਏ। ਉਹ ਇੱਕ ਗੋਲੀ ਨੂੰ ਕਹਿੰਦੀਆਂ, ਤੈਨੂੰ ਅਸੀਂ ਬਹੁਤ ਸਾਰੇ ਪੈਸੇ ਦੇਵਾਂਗੀਆਂ, ਤੂੰ ਇਹਦੇ ਮੁੰਡੇ ਨੂੰ ਚੱਕ ਕੇ ਕਿਤੇ ਦੂਰ ਜੰਗਲਾਂ ਦੇ ਵਿੱਚ ਸੁੱਟ ਆ। ਤਾਂ ਗੋਲੀ ਕਹਿੰਦੀ ਠੀਕ ਹੈ। ਗੋਲੀ ਪੈਸਿਆਂ ਦੇ ਲਾਲਚ ਦੇ ਵਿੱਚ ਉਸ ਮੁੰਡੇ ਨੂੰ ਚੱਕ ਕੇ ਇੱਕ ਜੰਗਲ ਵਿੱਚ ਲੈ ਜਾਂਦੀ ਹੈ, ਜਿੱਥੇ ਇੱਕ ਕੁੱਤੀ ਸੂਈ ਹੁੰਦੀ ਹੈ, ਉਸ ਦੇ ਘੋਰਨੇ ਵਿੱਚ ਸੁੱਟ ਆਉਂਦੀ ਹੈ। ਤਾਂ ਉਹ ਕੁੱਤੀ ਆਪਦੇ ਕਤੂਰਿਆਂ ਨਾਲ ਹੀ ਉਸ ਮੁੰਡੇ ਨੂੰ ਦੁੱਧ ਪਿਆ ਕੇ ਪਾਲਦੀ ਹੈ। ਅਤੇ ਇੱਧਰ ਜਦੋਂ ਰਾਣੀ ਨੂੰ ਪਤਾ ਲੱਗਦਾ ਵੀ ਮੇਰਾ ਮੁੰਡਾ ਨਹੀਂ ਥਿਆਇਆ, ਤਾਂ ਉਸ ਰਾਣੀ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਅਤੇ ਉਹ ਸ਼ਿਵਜੀ ਮਹਾਰਾਜ ਨੂੰ ਲਾਂਭੇ ਦੇਣ ਲੱਗ ਜਾਂਦੀ ਹੈ ਅਤੇ ਸ਼ਿਵਜੀ ਮਹਾਰਾਜ ਪ੍ਰਗਟ ਹੋ ਜਾਂਦੇ ਨੇ। ਤਾਂ ਸ਼ਿਵਜੀ ਮਹਾਰਾਜ ਜੀ ਕਹਿੰਦੇ, ਭਾਈ ਤੇਰਾ ਮੁੰਡਾ ਅੱਜ ਤੋਂ ਤੈਨੂੰ 20 ਸਾਲਾਂ ਬਾਅਦ ਮਿਲੂਗਾ। ਤਾਂ ਉਹ ਰਾਣੀ ਕਹਿੰਦੀ, ਫਿਰ 20 ਸਾਲਾਂ ਬਾਅਦ ਮੈਂ ਉਹਨੂੰ ਪਹਿਚਾਣੂਗੀ ਕਿਵੇਂ? ਤਾਂ ਸ਼ਿਵਜੀ ਮਹਾਰਾਜ ਜੀ ਕਹਿੰਦੇ, ਜਦੋਂ ਤੇਰਾ ਮੁੰਡਾ ਤੇਰੇ ਸਾਹਮਣੇ ਆਊ ਤਾਂ ਤੇਰੇ ਦੁੱਧ ਦੇ ਵਿੱਚੋਂ 32 ਧਾਰਾਂ ਨਿਕਲਣਗੀਆਂ, ਤੂੰ ਉਦੋਂ ਐਂ ਸਮਝ ਲਈ ਇਹ ਮੁੰਡਾ ਮੇਰਾ ਹੈਗਾ। ਤਾਂ ਉਹ ਸ਼ਿਵਜੀ ਮਹਾਰਾਜ ਨੂੰ ਕਹਿੰਦੀ, ਠੀਕ ਹੈ ਮਹਾਰਾਜ ਜੀ। ਅਤੇ ਫਿਰ ਸ਼ਿਵਜੀ ਭਗਤੀ ਦੇ ਵਿੱਚ ਲੀਨ ਹੋ ਜਾਂਦੀ ਹੈ। ਉੱਧਰ ਬਾਲਣ ਇਕੱਠਾ ਕਰਨ ਵਾਸਤੇ ਇੱਕ ਝੌਰੀ ਜੰਗਲ ਦੇ ਵਿੱਚ ਆਉਂਦੀ ਹੈ। ਜਦੋਂ ਉਹ ਦੇਖਦੀ ਹੈ ਸਾਹਮਣੇ ਉਹ ਬੱਚਾ ਛੋਟਾ ਰੁੜਦਾ ਰੁੜਦਾ ਇੱਕ ਛੋਟੇ ਛੋਟੇ ਕਤੂਰਿਆਂ ਨਾਲ ਖੇਡੀ ਜਾਂਦਾ ਹੁੰਦਾ। ਉਹ ਝੋਰੀ ਦੇਖ ਕੇ ਹੈਰਾਨ ਹੋ ਜਾਂਦੀ ਹੈ ਵੀ ਇੰਨਾ ਭਿਆਨਕ ਜੰਗਲ ਹੈ, ਇਹ ਬੱਚਾ ਕਿੱਥੋਂ ਆਇਆ? ਅਤੇ ਉਹ ਉਸ ਨੂੰ ਚੱਕ ਲੈਂਦੀ ਹੈ ਅਤੇ ਕਹਿੰਦੀ ਵੀ ਇਹਨੂੰ ਕੌਣ ਛੱਡ ਗਿਆ? ਅਤੇ ਉਹ ਆਲੇ ਦੁਆਲੇ ਦੇਖਦੀ ਹੈ, ਉੱਥੇ ਕੋਈ ਵੀ ਨਹੀਂ ਹੁੰਦਾ। ਅਤੇ ਉਹ ਸੋਚਦੀ ਹੈ ਵੀ ਚੱਲ ਮੇਰੇ ਤਾਂ ਕੋਈ ਔਲਾਦ ਹੀ ਨਹੀਂ, ਮੈਂ ਇਹਨੂੰ ਘਰੇ ਲੈ ਜਾਂਦੀ ਹਾਂ। ਤਾਂ ਉਹ ਝੋਰੀ ਉਸ ਮੁੰਡੇ ਨੂੰ ਘਰੇ ਲਿਆਉਂਦੀ ਹੈ ਅਤੇ ਘਰੇ ਲਿਆ ਕੇ ਜਦੋਂ ਨਵ੍ਹਾਉਂਦੀ ਹੈ ਤਾਂ ਉਹਦਾ ਜਿਹੜਾ ਮੱਥਾ ਹੁੰਦਾ ਬੱਚੇ ਦਾ, ਬਹੁਤ ਚੰਦ ਵਾਂਗੂ ਚਮਕਦਾ ਹੁੰਦਾ। ਤਾਂ ਉਹ ਦੇਖਦੀ ਹੈ ਵੀ ਇਹ ਆਮ ਖਾਸ ਬੱਚਾ ਤਾਂ ਹੈ ਨਹੀਂ, ਇਹ ਤਾਂ ਕਿਸੇ ਰਾਜੇ ਮਹਾਰਾਜੇ ਦਾ ਪੁੱਤਰ ਹੈ। ਤਾਂ ਉਹ ਫਿਰ ਹੌਲੀ ਹੌਲੀ ਮੁੰਡਾ ਗੱਭਰੂ ਹੋ ਜਾਂਦਾ। ਇੱਕ ਦਿਨ ਉਹ ਆਪਦੇ ਯਾਰਾਂ ਦੋਸਤਾਂ ਨਾਲ ਖੇਡਦਾ ਖੇਡਦਾ ਇੱਕ ਰਾਜ ਮਹਿਲ 'ਚ ਬਾਗ ਹੁੰਦਾ, ਉੱਥੇ ਵਗ ਜਾਂਦਾ ਅਤੇ ਉੱਧਰੋਂ ਇੱਕ ਰਾਜੇ ਦੀ ਧੀ ਦਾ ਵਿਆਹ ਨਹੀਂ ਹੋਇਆ ਹੁੰਦਾ, ਉਹ ਬਾਗ ਦੇ ਵਿੱਚ ਆਪਦੀਆਂ ਗੋਲੀਆਂ ਨਾਲ ਸੈਰ ਕਰਨ ਆਉਂਦੀ ਹੈ। ਜਦੋਂ ਉਹ ਰਾਜੇ ਦੀ ਧੀ ਉਸ ਮੁੰਡੇ ਵੱਲ ਦੇਖਦੀ ਹੈ ਤਾਂ ਉਹ ਸੋਚਦੀ ਹੈ ਵੀ ਕਿੰਨਾ ਸੋਹਣਾ ਮੁੰਡਾ ਹੈ, ਜੇ ਮੇਰਾ ਇਹਦੇ ਨਾਲ ਵਿਆਹ ਹੋ ਜੇ ਤਾਂ ਬਹੁਤ ਵਧੀਆ ਗੱਲ ਹੋਵੇ। ਤਾਂ ਉਹ ਆਪਦੇ ਪਿਤਾ ਨੂੰ ਜਾ ਕੇ ਕਹਿੰਦੀ, ਬਾਪੂ ਜੀ ਹੁਣ ਤੁਸੀਂ ਮੇਰਾ ਵਿਆਹ ਕਰ ਦਿਓ। ਤਾਂ ਇਹ ਗੱਲ ਸੁਣ ਕੇ ਉਹਦਾ ਪਿਤਾ ਜਿਹੜਾ ਰਾਜਾ ਹੁੰਦਾ, ਬਹੁਤ ਖੁਸ਼ ਹੋ ਜਾਂਦਾ ਹੈ। ਕੋਈ ਨਾ ਧੀਏ, ਤੈਂ ਬਹੁਤ ਵਧੀਆ ਗੱਲ ਕਰੀ। ਨਾਲੇ ਕੁੜੀ ਕਹਿੰਦੀ, ਪਿਤਾ ਜੀ ਮੇਰੀ ਇੱਕ ਸ਼ਰਤ ਹੈ, ਮੈਂ ਇੱਕ ਸਵੰਬਰ ਰਚਨਾ ਚਾਹੁੰਦੀ ਹਾਂ ਵੀ ਜਿਹੜਾ ਮੁੰਡਾ ਮੈਨੂੰ ਸੋਹਣਾ ਲੱਗਿਆ ਮੈਂ ਉਸ ਦੇ ਗਲ ਦੇ ਵਿੱਚ ਜੈਮਾਲਾ ਪਾਉਂਗੀ। ਤਾਂ ਉਹਦਾ ਪਿਤਾ ਕਹਿੰਦਾ, ਠੀਕ ਹੈ, ਮੈਂ ਸਾਰੇ ਰਾਜਿਆਂ ਨੂੰ ਸੁਨੇਹਾ ਭੇਜ ਦਿੰਦਾ ਅਤੇ ਸਾਰੇ ਰਾਜਾਂ ਦੇ ਜਿਹੜੇ ਮੁੰਡੇ ਹੋਣਗੇ ਉਹ ਆ ਜਾਣਗੇ। ਤਾਂ ਉਹ ਸਾਰੇ ਰਾਜਾਂ ਦੇ ਵਿੱਚ ਸੁਨੇਹਾ ਭੇਜਦਾ, ਬਹੁਤ ਸੋਹਣੇ ਸੋਹਣੇ ਰਾਜਿਆਂ ਦੇ ਮੁੰਡੇ ਉੱਥੇ ਪਹੁੰਚਦੇ ਨੇ। ਤਾਂ ਉੱਥੇ ਝੌਰੀ ਦੇ ਮੁੰਡੇ ਨੂੰ ਵੀ ਪਤਾ ਲੱਗਦਾ ਵੀ ਰਾਣੀ ਨੇ ਅੱਜ ਸਵੰਬਰ ਰਚਿਆ, ਤਾਂ ਉਹ ਰਾਜ ਮਹਿਲ ਵਿੱਚ ਪਹੁੰਚ ਜਾਂਦਾ। ਤਾਂ ਜਦੋਂ ਉਹ ਜੈਮਾਲਾ ਲੈ ਕੇ ਸਾਰੇ ਰਾਜੇ ਦੇ ਮੁੰਡਿਆਂ ਮੂਹਰ ਦੀ ਲੰਘਦੀ ਹੈ ਤਾਂ ਕੋਈ ਨਹੀਂ ਪਸੰਦ ਆਉਂਦਾ। ਅਖੀਰ ਦੇ ਵਿੱਚ ਜਦੋਂ ਉਹ ਮੁੰਡਾ ਬੈਠਾ ਹੁੰਦਾ, ਉਹਦੇ ਗਲ ਦੇ ਵਿੱਚ ਜੈਮਾਲਾ ਪਾ ਦਿੰਦੀ ਹੈ। ਤਾਂ ਰਾਜਾ ਦੇਖ ਕੇ ਹਰਖ ਜਾਂਦਾ ਹੈ ਅਤੇ ਰਾਜਾ ਕਹਿੰਦਾ, ਇਹ ਤਾਂ ਇੱਕ ਝੌਰੀ ਦਾ ਮੁੰਡਾ ਹੈ, ਤੂੰ ਇਹਦੇ ਗਲ ਵਿੱਚ ਕਿਉਂ ਮਾਲਾ ਪਾਈ? ਤਾਂ ਉਹ ਕਹਿੰਦੀ, ਪਿਤਾ ਜੀ ਮੈਂ ਤਾਂ ਹੁਣ ਇਸੇ ਨਾਲ ਹੀ ਵਿਆਹ ਕਰਾਉਂਗੀ, ਮੈਨੂੰ ਤਾਂ ਇਹੀ ਪਸੰਦ ਹੈ। ਤਾਂ ਰਾਜਾ ਕਹਿੰਦਾ, ਮੇਰੀ ਇੱਕ ਸ਼ਰਤ ਹੈ, ਫਿਰ ਇਹ ਮੁੰਡੇ ਨੂੰ ਰਾਜ ਮਹਿਲ ਦੇ ਵਿੱਚ ਹੀ ਰਹਿਣਾ ਪਊ, ਨਾ ਕਿ ਤੂੰ ਝੋਰੀ ਦੇ ਘਰੇ ਜਾਏਂਗੀ। ਤਾਂ ਉਹ ਮੁੰਡਾ ਕਹਿੰਦਾ, ਰਾਜਾ ਸਾਹਿਬ ਮੈਨੂੰ 2 ਹਫ਼ਤਿਆਂ ਦੀ ਮੋਹਲਤ ਦਿੱਤੀ ਜਾਵੇ, ਮੈਂ ਆਪਦੀ ਮਾਂ ਨੂੰ ਪੁੱਛ ਆਵਾਂ, ਫਿਰ ਜਿਵੇਂ ਉਹ ਕਹੂਗੀ ਮੈਂ ਉਵੇਂ ਕਰ ਲੂੰਗਾ। ਤਾਂ ਰਾਜਾ ਕਹਿੰਦਾ, ਠੀਕ ਹੈ, ਤੂੰ ਆਪਦੀ ਮਾਂ ਨੂੰ ਪੁੱਛ ਆ। ਤਾਂ ਉਹ ਆਪਦੀ ਜਿਹੜੀ ਝੌਰੀ ਮਾਂ ਬਣਾਈ ਹੁੰਦੀ ਹੈ ਉਹਦੇ ਲਵੇ ਆ ਜਾਂਦਾ ਅਤੇ ਆਪਦੀ ਮਾਂ ਨੂੰ ਕਹਿੰਦਾ, ਮਾਤਾ ਮੈਨੂੰ ਐਂ ਦੱਸ ਮੇਰਾ ਪਿਤਾ ਕੌਣ ਹੈ? ਤਾਂ ਉਹਦੀ ਮਾਂ ਕਹਿੰਦੀ, ਪੁੱਤ ਐਂ ਕਰਕੇ ਤੂੰ ਤਾਂ ਮੈਨੂੰ ਇੱਕ ਜੰਗਲ ਦੇ ਵਿੱਚੋਂ ਉੱਥੇ ਆਇਆ ਸੀ, ਮੈਨੂੰ ਨਹੀਂ ਪਤਾ ਤੇਰਾ ਪਿਤਾ ਕੌਣ ਹੈ। ਤਾਂ ਉਹ ਕਹਿੰਦਾ, ਕਿੱਥੇ ਜਿਹਾ ਉਹ ਜੰਗਲ? ਤਾਂ ਉਹਦੀ ਮਾਂ ਸਾਰੀ ਗੱਲਬਾਤ ਦੱਸ ਦਿੰਦੀ ਹੈ। ਉਹ ਮੁੰਡਾ ਤੁਰਿਆ ਤੁਰਿਆ ਉਹ ਜੰਗਲ ਦੇ ਵਿੱਚ ਆ ਜਾਂਦਾ ਹੈ। ਜੰਗਲ ਦੇ ਵਿੱਚ ਆ ਕੇ ਜਦੋਂ ਦੇਖਦਾ ਉੱਥੇ ਕੁਛ ਨਹੀਂ ਨਜ਼ਰ ਆਉਂਦਾ ਅਤੇ ਜੰਗਲ ਤੋਂ ਬਾਅਦ ਫਿਰ ਉਹ ਤੁਰਦਾ ਤੁਰਦਾ ਗਾਹਾਂ ਲੰਘ ਜਾਂਦਾ। ਕੁਦਰਤੀ ਉਹ ਆਪਦੇ ਉਹੀ ਰਾਜ 'ਚ ਚਲਿਆ ਜਾਂਦਾ ਅਤੇ ਉੱਥੇ ਬਾਗ ਦੇ ਵਿੱਚ ਉਹਦੀ ਮਾਂ ਬੈਠੀ ਹੁੰਦੀ ਹੈ। ਜਦੋਂ ਉਹ ਆਪਦੀ ਮਾਂ ਦੇ ਸਾਹਮਣੇ ਆਉਂਦਾ ਤਾਂ ਉਹਦੇ ਉਹੀ ਜਿਵੇਂ ਸ਼ਿਵ ਜੀ ਮਹਾਰਾਜ ਜੀ ਨੇ ਆਖਿਆ ਹੁੰਦਾ, ਦੁੱਧ ਦੇ ਵਿੱਚੋਂ 32 ਧਾਰਾਂ ਨਿਕਲਣ ਲੱਗ ਜਾਂਦੀਆਂ ਨੇ ਅਤੇ ਉਹ ਮਾਂ ਬਹੁਤ ਖੁਸ਼ ਹੋ ਜਾਂਦੀ ਹੈ ਅਤੇ ਦੇਖ ਕੇ ਵੀ ਮੇਰੇ ਦੁੱਧ 'ਚੋਂ 32 ਧਾਰਾਂ ਨਿਕਲਣ ਲੱਗ ਗਈਆਂ। ਤਾਂ ਜੋ ਅੱਖਾਂ ਖੋਲ੍ਹਦੀ ਹੈ, ਉਹ ਮੁੰਡਾ ਸਾਹਮਣੇ ਖੜ੍ਹਾ ਹੁੰਦਾ ਅਤੇ ਉਹਨੂੰ ਗਲ ਨਾਲ ਲਾ ਲੈਂਦੀ ਹੈ। ਕਹਿੰਦੀ, ਪੁੱਤ ਤੂੰ ਮੇਰਾ ਪੁੱਤ ਹੈਗਾ ਅਤੇ ਅੱਜ ਤੋਂ 20 ਸਾਲ ਪਹਿਲਾਂ ਆਪਾਂ ਵਿਛੜ ਗਏ ਸੀ। ਮੈਨੂੰ ਸ਼ਿਵ ਜੀ ਮਹਾਰਾਜ ਜੀ ਨੇ ਵਰ ਦਿੱਤਾ ਸੀ ਵੀ ਜਦੋਂ ਤੇਰਾ ਮੁੰਡਾ ਤੇਰੇ ਸਾਹਮਣੇ ਆਊ ਤਾਂ ਤੇਰੇ ਦੁੱਧ 'ਚੋਂ 32 ਧਾਰਾਂ ਨਿਕਲਣਗੀਆਂ। ਅੱਜ ਇਹ ਸਾਰਾ ਕੁਛ ਹੋਇਆ, ਤੂੰ ਹੀ ਮੇਰਾ ਮੁੰਡਾ ਹੈ। ਤਾਂ ਉਹ ਮੁੰਡਾ ਆਪਦੀ ਮਾਂ ਨੂੰ ਗਲ ਨਾਲ ਲਾ ਲੈਂਦਾ ਅਤੇ ਉਹਦੀ ਮਾਂ ਕਹਿੰਦੀ, ਚੱਲ ਪੁੱਤ ਤੈਨੂੰ ਮੈਂ ਤੇਰਾ ਪਿਤਾ ਮਿਲਿਆਵਾਂ। ਤਾਂ ਉਹ ਫਿਰ ਮਾਂ ਪੁੱਤ ਦੋਨੇ ਉਹ ਰਾਜ ਮਹਿਲ 'ਚ ਆ ਜਾਂਦੇ ਨੇ ਅਤੇ ਰਾਜੇ ਨੂੰ ਕਹਿੰਦੀ, ਅੱਜ ਤੇਰਾ ਪੁੱਤਰ ਤੇਰੇ ਸਾਹਮਣੇ ਖੜ੍ਹਾ ਹੈ, ਇਹ 20 ਸਾਲਾਂ ਬਾਅਦ ਆਇਆ, ਇਹੀ ਤੇਰਾ ਮੁੰਡਾ ਹੈ। ਤਾਂ ਰਾਜਾ ਸੁਣ ਕੇ ਬਹੁਤ ਖੁਸ਼ ਹੋ ਜਾਂਦਾ ਹੈ ਅਤੇ ਉਹਨੂੰ ਆਪਦੇ ਲਵੇ ਬਿਠਾ ਲੈਂਦਾ ਅਤੇ ਸਾਰੀ ਗੱਲਬਾਤ ਪੁੱਛਦਾ। ਤਾਂ ਉਹ ਮੁੰਡਾ ਕਹਿੰਦਾ, ਪਿਤਾ ਜੀ, ਐਂ ਕਰਕੇ ਫਲਾਣੇ ਰਾਜੇ ਦੀ ਜਿਹੜੀ ਕੁੜੀ ਹੈ ਉਹਦੇ ਨਾਲ ਮੇਰਾ ਵਿਆਹ ਹੈਗਾ ਅਤੇ ਆਪਾਂ ਨੇ ਹੁਣ ਉਹ ਕੁੜੀ ਘਰੇ ਲਿਆਉਣੀ ਹੈ। ਤਾਂ ਉਹਦਾ ਪਿਤਾ ਇਹ ਗੱਲ ਸੁਣ ਕੇ ਹੋਰ ਵੀ ਖੁਸ਼ ਹੁੰਦਾ ਅਤੇ ਵਿਆਹ ਦੀਆਂ ਤਿਆਰੀਆਂ ਕਰਨ ਲੱਗ ਜਾਂਦੇ ਨੇ। ਅਤੇ ਉਹ ਬਰਾਤ ਲੈ ਕੇ ਫਿਰ ਉਹ ਰਾਜੇ ਦੇ ਮਹਿਲ ਦੇ ਵਿੱਚ ਜਦੋਂ ਜਾਂਦੇ ਨੇ, ਰਾਜਾ ਦੇਖਦਾ ਵੀ ਆਹ ਕੀ ਕੋਈ ਰਾਜਾ ਆ ਰਿਹਾ। ਤਾਂ ਜਦੋਂ ਉਹੀ ਮੁੰਡੇ ਨੂੰ ਰਸਤੇ ਬੈਠਾ ਦੇਖਦਾ ਰਾਜਾ, ਰਾਜਾ ਦੇਖ ਕੇ ਹੈਰਾਨ ਹੋ ਜਾਂਦਾ ਅਤੇ ਸਾਰੀ ਗੱਲਬਾਤ ਪੁੱਛਦਾ। ਜਦੋਂ ਉਹਨੂੰ ਸਾਰੀ ਗੱਲਬਾਤ ਦਾ ਪਤਾ ਲੱਗ ਜਾਂਦਾ, ਉਹ ਹੋਰ ਵੀ ਖੁਸ਼ ਹੋ ਜਾਂਦਾ। ਫਿਰ ਉਹ ਆਪਦੀ ਧੀ ਨੂੰ ਉਹ ਮੁੰਡੇ ਨਾਲ ਤੋਰ ਦਿੰਦਾ ਅਤੇ ਉਹ ਮੁੰਡਾ ਰਾਣੀ ਨੂੰ ਲੈ ਕੇ ਆਪਦੇ ਰਾਜ 'ਚ ਫੇਰ ਆ ਜਾਂਦਾ ਅਤੇ ਨਾਲੇ ਜਿਹੜੀ ਉਹਦੀ ਝੋਰੀ ਮਾਂ ਹੁੰਦੀ ਹੈ ਉਹਨੂੰ ਵੀ ਨਾਲ ਲੈ ਕੇ ਆਉਂਦਾ ਅਤੇ ਆਪਦੇ ਲਵੀ ਰੱਖਦਾ ਹੈਗਾ। ਅਤੇ ਨਾਲੇ ਉਹ ਆਪਦੀ ਮਾਂ ਨੂੰ ਕਹਿੰਦਾ, ਮੈਨੂੰ ਇਹ ਮਾਂ ਨੇ ਹੀ ਵੱਡਾ ਕਰਿਆ। ਤਾਂ ਉਹਦਾ ਵੀ ਸਤਿਕਾਰ ਬਹੁਤ ਕਰਦਾ ਉਹ। ਅਤੇ ਫਿਰ ਉਹ 6 ਰਾਣੀਆਂ ਹੁੰਦੀਆਂ ਜਿਹੜੀਆਂ, ਉਹਨਾਂ ਨੂੰ ਕੈਦ ਸਿੱਟ ਦਿੰਦੇ ਨੇ ਅਤੇ ਉਹਨਾਂ ਨੂੰ ਮੌਤ ਦੀ ਸਜ਼ਾ ਸੁਣਾ ਦਿੰਦੇ ਨੇ। ਇੰਨੀ ਕੁ ਕਹਾਣੀ ਸੀ ਦੋਸਤੋ। ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦਾ।